ਜੀ ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ ਹਾਂਜੀ ਚਾਹ ਕੂਤਰ ਦਿੰਦਾ ਪੈਸੇ ਚਾਹ ਮੈਂ ਦਿੰਦਾ ਪੈਸੇ ਠੀਕ ਆ ਸਟਾਮ ਭਰਾ ਲਓ ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊ 75 ਤਾੜੀਆਂ ਵਾਲਾ ਬੁਰਨਾਸ ਦੇ ਕੀ ਐਲਾਨ ਕਰਦਾ ਤੂੰ ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਹਿੰਨੇ ਪੁੱਛਿਆ ਵੀ ਪਾਣੇ ਰੋਟੀ ਖਾਂਦੀਆਂ ਕਿ ਨਹੀਂ ਆ ਸਹੀ ਆ ਸਹੀ ਆ ਬੁੜੀਆਂ ਵਾਸਤੇ ਇੱਕ ਛੂਟ ਹਾਂ 1100 ਰੁਪਿਆ ਮੇਰੇ ਅੱਲ ਨੂੰ ਜਿੱਦਣ ਵੋਟ ਪਾਉਣ ਆਉਣਗੇ ਵਾਹ ਵਾਹ ਨਹੀਂ ਇੱਕ ਇੱਕ ਸ਼ੂਟ ਬੂਟ ਬੂਟਸ ਵਾਲਾ ਹੀ ਦਾ ਹਾਂ ਇੱਕ ਸ਼ੂਟ 1100 ਦਾ ਪੈਣਾ ਆਹ ਦੀ ਪਸੰਦ ਦੇ ਪਾ ਲੈਣੀ ਇੱਕ ਇੱਕ ਡਬਲ ਬੈੱਡ ਵਾਲਾ ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਭਾਈ ਲੈ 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 ਟਾਂਡੀ ਆ ਇਹ ਆ ਭਾਈ ਜੀ ਤੇ ਜਵਾਕਾਂ ਆਸੇ ਭਾਈ ਜੀ ਵਰਦੀ ਸਪੈਸ਼ਲ ਮੇਰੇ ਜਵਾਕ ਨਾੜ ਤੋਂ ਵਣਗੀ ਜਾਂਦੇ ਆ ਪਹਾੜਾਂ ਦੀ ਆਦੇ ਪੱਲਿਓ ਲਾਵਾਂ ਆਟੋ ਲਾਵਾਂ ਵੈਨ ਲਾਵਾਂ ਸਪੈਸ਼ਲ ਸਹੀ ਹੈ ਸਹੀ ਹੈ ਬਾਣੇ ਦੀਗਾ ਇਹ ਦੀ ਨੂੰ ਭੇਜਦਾ ਕਰ ਕਾਲੀ ਮਾਰਤੀ ਜਲਦੀ ਉੱਠੂਗਾ ਬਾਈ ਜੀ ਭਾਵਾਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ ਕੁੱਤਰ ਨੂੰ ਕਹਿੰਦੀ ਚਾ ਤੂੰ ਉੱਡਿਆ ਚ ਮੇਤ ਦਾ ਮੁੰਡਾ ਉੱਡੂ ਹੈ ਟਰਡ ਦਾ ਮੁੰਡਾ ਬਈ ਹਰਜੀਤ ਸਿੰਘ ਮੇਰਾ ਨਾਂ ਉਰਫ ਮੰਗਾ ਨਹਿਰ ਵਾਲਾਂ ਦੇ ਭਰਾਵਾਂ ਦੇ ਨਾਲ ਸੰਯੋਗ ਨਾਲ ਖੜਾ ਨਹਿਰ ਤੇ ਬਾਈ ਜਿਹੜੀ ਨਹਿਰ ਬਣ ਰਹੀ ਹੈ ਨਾ ਉਹ ਚਾਹਣਾ ਕੀ ਕਸੂਰਾ ਅੱਜ ਦੇ ਨਹੀਂ ਉਹ ਕਿੰਨੇ ਸਾਲਾਂ ਤੋਂ ਵੋਟਾਂ ਪਾ ਰਿਹਾ ਕਦੇ ਵੜਿੰਗ ਪਿੰਡ ਧਿਆਨ ਮਾਰ ਕੇ ਵੇਖਿਆ ਕਦੇ ਰਾਜੇ ਨੇ ਬਈ ਨਹਿਰਾਂ ਵਾਲਾ ਤਾਂ ਮੈਂ ਕੋਈ ਹੱਲ ਕਰਾ ਮੇਰਾ ਹੱਥ ਬੰਨ ਕੇ ਬੇਨਤੀ ਹੈ ਵੀਰੇ ਐਮਪੀ ਆਹੋ ਚਲੋ ਠੀਕ ਆ ਵੀ ਸਾਡਾ ਜ਼ਿਲ੍ਹਾ ਨਹੀਂ ਪੈਂਦਾ ਉਹਦੇ ਚ ਕੋਈ ਚੱਕਰ ਵਾਲੀ ਗੱਲ ਨਹੀਂ ਮੇਨ ਗੱਲ ਇਹ ਜਿਹੜੇ ਮੈਂ ਵਾਅਦੇ ਕੀਤੇ ਰਾਤ ਉਹਨਾਂ ਤੇ ਨਿਭੂਗਾ ਭਾਵੇਂ ਦੀ ਸਟਾਮ ਲੈ ਕੇ ਬਈ ਅੱਜ ਲਿਖ ਲਓ ਕੀ ਵਾਅਦੇ ਕੀ ਸੀ ਕੀ ਵਾਦੇ ਬਈ ਜੀ 1100 ਰੁਪਇਆ ਇੱਕ ਸ਼ੂਟ ਨਾਲ ਡਬਲ ਬੈੱਡ ਦਾ ਕੰਬਲ ਬੱਚਿਆਂ ਵਾਸਤੇ ਜਿਹੜੇ ਨਹਿਰ ਤੋਂ ਵਿਚਾਰੇ ਬੱਚੇ ਜਾਂਦੇ ਆ ਚਵੇਲ ਵਾਲੀ 2.5 ਕਿਲੋਮੀਟਰ ਘੜ ਪੈ ਜਾਂਦਾ ਸਕੂਲ ਤੇ ਬੱਚੇ ਅਧੇ ਰਹਿ ਜਾਂਦੇ ਤੇ ਕਿ ਟੈਨੀ ਭਾਰੀ ਹੁੰਦੀ ਆ ਉਹਨਾਂ ਨੂੰ ਮੈਂ ਸਪੈਸ਼ਲ ਆਦ ਦੇ ਵੱਲੋਂ ਭਾਵ ਦੀ ਵੈਣ ਦਵਾ ਤੇ ਭਾਵਾਂ ਦੀ ਕੋਈ ਗੱਡੀ ਘੜਾ ਕੇ ਦਵਾ ਤੇ ਤੀਜਾ ਨੰਬਰ ਭਾਈ ਜੀ ਮੇਰਾ ਇਹੇ ਆ ਨਹਿਰਾ ਵਾਲਿਆਂ ਨੂੰ ਮੈਂ ਪੰਜ-ਪੰਜ ਮੜਲੇ ਜਗ੍ਹਾ ਦਊਂਗਾ ਮੇਰੇ ਕੋਲੇ 12 ਮੜਲੇ ਆਦੇ ਸਵੇਜ ਜਗ੍ਹਾ ਪਈ ਆ ਜਿਹੜਾ ਘਰ ਕਹਿੰਦਾ ਆ ਕੇ ਲੈ ਲੈ ਅੱਜ ਹੀ ਆ ਜੇ ਹਰਾਮ ਦਾ ਹੋਮਾ ਜੇ ਮੈਂ ਬਾਤੇ ਤੋਂ ਮੁਕਰਾਂ ਦਾ ਭਾਈ ਜੀ ਨਹਿਰਾ ਵਾਲਿਆਂ ਵਾਸਤੇ ਬੇਨਤੀ ਐ ਇੱਕ ਹਾਂਜੀ ਚਾਹ ਕੁੱਤਰ ਦਿੰਦਾ ਪੈਸੇ ਚਾ ਮੈਂ ਦਿੰਨਾ ਪੈਸੇ ਠੀਕ ਆ ਸਟਾਮ ਭਰਾਲੋ ਜੇ ਸਰਪੰਚ ਬਣ ਗਿਆ 20 ਕਿੱਲੇ ਨਹਰ ਵਾਲਾਂ ਨੂੰ ਮੈਂ ਦਊ 35 ਤਾੜੀਆਂ ਲੈ ਬੰਨਾਸ ਨੇ ਕੀ ਐਲਾਨ ਕਰਦਾ ਤੂੰ ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਹਿੰਦੇ ਪੁੱਛਿਆ ਵੀ ਪਾਣੇ ਰੋਟੀ ਖਾਂਦੀਆਂ ਕਿ ਨਹੀਂ ਖਾਂਦੀਆਂ ਸਹੀ ਆ ਗੱਲ ਸਹੀ ਆ ਸ਼ੂਟ 1100 ਰੁਪਿਆ ਮੇਰੇ ਲਈ ਜਿੰਨੇ ਬੋਟ ਪਾਉਣ ਉਹਨਾਂਗੇ ਨਹੀਂ ਇੱਕ ਇੱਕ ਸ਼ੂਟ ਪੂਰਸਾ ਵਾਲਾ ਹੀ ਹਾਂ ਹਾਂ ਇੱਕ ਸ਼ੂਟ 1100 ਦਾ ਪੈਣਾ ਆਹ ਦੀ ਪਸੰਦ ਦੇ ਪਾ ਲੈਣੀ ਇੱਕ ਇੱਕ ਡਬਲ ਬੈੱਡ ਵਾਲਾ ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਭਾਈ ਲਾਂਗੇ ਲੈਣ 800 ਰੁਪਿਆ ਠੀਕ ਆ ਭਈ ਜੀ ਤੇ ਜਵਾਕਾਂ ਆਸੇ ਭਾਈ ਜੀ ਵਰਦੀ ਸਪੈਸ਼ਲ ਮੇਰੇ ਜਵਾਕ ਨਹਿਰ ਤੋਂ ਵੜੰਗੀ ਜਾਂਦੇ ਆ ਪਾਵਾਂ ਦੀ ਆਦੇ ਪੱਲਿਓ ਲਾਵਾਂ ਆਟੋ ਲਾਵਾਂ ਵੈਨ ਲਾਵਾਂ ਸਹੀ ਹੈ ਸਹੀ ਹੈ ਕਬਾੜ ਦੀ ਹੁਣ ਭੇਜਦਾ ਤੜਕ ਕਾਲੀ ਭਾਰਤੀ ਜਲਦੀ ਉੱਠਵਾ ਬਾਈ ਜੀ ਪਾਵਾਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ ਉਤਰ ਨੂੰ ਕਹਿੰਦੀ ਚਾ ਤੂੰ ਡਿੰਗਾ ਚ ਮੈਂ ਤੇਰਾ ਮੁੰਡਾ ਉੱਡੂ ਹੈ ਟਰੈਕਟਰ ਦਾ ਮੁੰਡਾ ਬਈ ਹਰਜੀਤ ਸਿੰਘ ਮੇਰਾ ਨਾਂ ਉਰਫ ਮੰਗਾ ਨਹਿਰ ਵਾਲਾਂ ਦੇ ਭਰਾਵਾਂ ਦੇ ਨਾਲ ਸੰਯੋਗ ਨਾਲ ਖੜਾ ਨਹਿਰ ਤੇ ਭਾਈ ਜਿਹੜੀ ਨਹਿਰ ਬਣ ਰਹੀ ਹੈ ਨਾ ਉਹ ਚਾਹਨਾ ਦਾ ਕੀ ਕਸੂਰਾ ਅੱਜ ਦੇ ਨਹੀਂ ਉਹ ਕਿੰਨੇ ਸਾਲਾਂ ਤੋਂ ਵੋਟਾਂ ਪਾ ਰਿਹਾ ਕਦੇ ਵੜਿੰਗਪਿੰਡ ਧਿਆਨ ਮਾਰ ਕੇ ਵੇਖਿਆ ਕਦੇ ਰਾਜੇ ਨਹੀਂ ਭਾਈ ਨਹਿਰ ਵਾਲਾ ਤਾਂ ਮੈਂ ਕੋਈ ਹੱਲ ਕਰਾ ਮੇਰਾ ਹੱਥ ਬੰਦ ਕੇ ਬੇਨਤੀ ਹੈ ਵੀਰੇ ਐਮਪੀ ਆਹੋ ਚਲੋ ਠੀਕ ਆ ਵੀ ਸਾਡਾ ਜ਼ਿਲ੍ਹਾ ਨਹੀਂ ਪੈਂਦਾ ਉਹਦੇ ਚ ਕੋਈ ਚੱਕਰ ਵਾਲੀ ਗੱਲ ਨਹੀਂ ਮੇਨ ਗੱਲ ਇਹ ਜਿਹੜੇ ਮੈਂ ਵਾਅਦੇ ਕੀਤੇ ਰਾਤ ਉਹਨਾਂ ਤੇ ਨਿਭੂਗਾ ਪਰ ਮਰੀ ਸਟਾਮ ਲੈ ਕੇ ਭਾਈ ਅੱਜ ਲਿਖ ਲਓ ਕੀ ਵਾਅਦੇ ਕੀ ਸੀ ਕੀ ਵਾਦੇ ਭਾਈ ਜੀ 1100 ਰੁਪਿਆ ਇੱਕ ਸ਼ੂਟ ਨਾਲ ਡਬਲ ਬੈੱਡ ਦਾ ਕੰਬਲ ਬੱਚਿਆਂ ਵਾਸਤੇ ਜਿਹੜੇ ਨਹਿਰ ਤੋਂ ਵਿਚਾਰੇ ਬੱਚੇ ਜਾਂਦੇ ਆ ਚਵੇਲ ਵਾਲੀ 2.5 ਕਿਲੋਮੀਟਰ ਵੜ ਪੈ ਜਾਂਦਾ ਸਕੂਲ ਤੇ ਬੱਚੇ ਅੱਧੇ ਰਹਿ ਜਾਂਦੇ ਤੇ ਕਿੱਟ ਇੰਨੀ ਭਾਰੀ ਹੁੰਦੀ ਆ ਉਹਨਾਂ ਨੂੰ ਮੈਂ ਸਪੈਸ਼ਲ ਆਟ ਦੇ ਵੱਲੋਂ ਪਹਾੜ ਦੀ ਵਣ ਦੇਵਾਂ ਤੇ ਪਹਾੜ ਦੀ ਕੋਈ ਗੱਡੀ ਘੜਾ ਕੇ ਦੇਵਾਂ ਤੇ ਤੀਜਾ ਨੰਬਰ ਭਾਈ ਜੀ ਮੇਰਾ ਇਹੇ ਆ ਨਹਿਰਾ ਵਾਲਿਆਂ ਨੂੰ ਮੈਂ ਪੰਜ-ਪੰਜ ਮੜਲੇ ਜਗ੍ਹਾ ਦਊਂਗਾ ਮੇਰੇ ਕੋਲੇ 12 ਮੜਲੇ ਆਦੇ ਸਵੇਜ ਜਗ੍ਹਾ ਪਈ ਆ ਜਿਹੜਾ ਘਰ ਕਹਿੰਦਾ ਆ ਕੇ ਲੈ ਲੈ ਅੱਜ ਹੀ ਆਜੇ ਹਰਾਮ ਦਾ ਹੋਮਾ ਜੇ ਮੈਂ ਬਾਤੇ ਤੋਂ ਮੁਕਰਾਂ